ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਗੁਰਜੀਤ ਸਿੰਘ, ਪਿੰਡ ਕੋਟ ਦੋਨਾ, ਜ਼ਿਲ੍ਹਾ ਬਰਨਾਲਾ ਬਾਈ।
ਠੀਕ ਆ, ਆਪਣਾ ਵਾਹਿਗੁਰੂਪੁਰਾ ਕੋਠੇ ਨੂੰ ਜਿਹੜੀ ਸੜਕ ਹੈ ਸੂਏ ਦੇ ਨਾਲ ਨਾਲ, ਉਹਦੇ ਪਹਿਲੇ ਘਰ ਹੀ ਆ ਗਿਆ ਆਪਣੇ, ਹਨਾ?
ਹਾਂ, ਪਹਿਲੇ ਘਰ ਹੀ ਆ ਗਏ ਬਾਈ।
ਠੀਕ ਆ, ਮੋਬਾਈਲ ਨੰਬਰ ਬਾਈ ਜੀ ਆਪਣਾ?
8847221393।
88472 21393।
21393। ਹਾਂ ਬਾਈ।
ਠੀਕ ਆ, ਦੋਨੇ ਬੜਾ ਆਪਣੇ ਘਰੇਲੂ ਬੜਾ ਹੀ ਆ।
ਹਾਂ, ਘਰੇਲੂ ਬਾਈ।
ਠੀਕ ਹੈ, ਜਿਹੜੀ ਪਹਿਲੇ ਨੰਬਰ ਤੇ ਆਪਾਂ ਵੱਛੀ ਦੇਖੀ ਜਾਂਦੇ, ਕਿਹੜਾ ਸੂਆ ਸੂਈ ਹੈ ਜੀ?
ਇਹ ਦੂਜਾ ਸੂਆ ਬਾਈ।
ਬੱਚਾ ਇਹਦਾ ਆ ਗਿਆ ਹਨਾ?
ਹਾਂ ਬਾਈ।
ਬੱਚਾ ਮੇਲ ਕਾਫ, ਤੇ ਪਹਿਲੇ ਸੂਏ ਆਪਣੇ ਕੋਲ ਹੀ ਸੀ।
ਹਾਂ ਬਾਈ, ਕੋਲੇ ਸੀ।
ਕਿੰਨਾ ਦੁੱਧ ਚੋਇਆ ਜੀ ਪਹਿਲੇ ਸੂਏ ਆਪਾਂ ਇਹਦਾ?
ਪਹਿਲੇ ਸੂਏ ਚ ਹੋਇਆ ਬਾਈ ਆਪਾਂ 26-27 ਲੀਟਰ ਇਹਦਾ।
ਕਹਿੰਦਾ ਆਪਾਂ 25 ਤੋਂ ਪਾਰ ਚੱਲੀ ਆ।
ਹਾਂ, 25 ਤੋਂ ਪਾਰ ਚੱਲੀ ਹੈ।
ਤੇ ਹੁਣ ਜੇਰ ਜੂਰ ਜਮਾ ਓਕੇ ਆ।
ਡਾਣਾ ਬਾਈ ਜਮਾ।
ਠੀਕ ਹੈ, ਚੋਣ ਚਵਾ ਵਧੀਆ।
ਚੋਣ ਇੱਕ ਨੰਬਰ ਦਾ ਬਾਈ, ਧਾਰਾ ਮਾਰ ਕੇ ਦਿਖਾ ਦਾਂਗੇ ਆਪਾਂ।
ਠੀਕ ਹੈ, ਚਾਹੇ ਮਸ਼ੀਨੀ ਚਵਾਈ ਕਰ ਲਓ ਚਾਹੇ ਹੱਥੀ।
ਹਾਂ ਹਾਂ ਬਾਈ।
ਸੋ ਵੀਰੋ ਕੱਦ ਕਾਠ ਵਗੈਰਾ ਬੈਠਦਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਰਾਜੀ ਸਮੀ ਬਲੀ ਪੂਰੀ ਜਾਤ ਪਾਤ ਬਰੀਡ ਦੇ ਵਿੱਚ ਆ। ਮੋੜ ਲੈ ਵੀਰੇ, ਦੂਜਾ ਸੂਆ ਸੂਈ ਵੀ ਆ, ਕੱਲ ਦੀ ਸੂਈ ਵੀ ਆ, ਜੇਰ ਜੂਰ ਜਮਾ ਓਕੇ ਆ। ਤੇ ਫੇਸ ਕੁਆਲਿਟੀ ਵਗੈਰਾ ਦੇਖੋ ਬੈਠ ਦੀ ਸੋਹਣੀ ਸਾਫ ਸੁਥਰੀ, ਤੇ ਥਣ ਚਾਰੇ ਨਿਖੜਵੇਂ ਆ। ਤੇ ਚਵਾਈ ਆਪਾਂ ਮਸ਼ੀਨੀ ਕਰਦੇ ਜਾਂ ਹੱਥੀ ਫਿਰ?
ਬਾਈ ਆਪਾਂ ਹੱਥੀ ਕਰਦੇ ਆਂ।
ਠੀਕ ਆ, ਮਸ਼ੀਨੀ ਵੀ ਕਰ ਲਓ ਜਿਵੇਂ ਕੋਈ ਚੱਕਰ ਨਹੀਂ ਹਨਾ।
ਹਾਂ, ਕਿਵੇਂ ਮਰਜ਼ੀ ਕਰ ਲਓ।
ਠੀਕ ਹੈ, ਕਿੰਨਾ ਕੁ ਦੁੱਧ ਹਾਜ਼ਰ ਆ ਹੁਣ ਥੱਲੇ ਇਹਦੇ?
ਦੁੱਧ ਬਾਈ ਆਪਾਂ ਬੋਲਾ ਕੱਢਿਆ ਅੱਜ ਪਹਿਲਾਂ 5-10 5 ਲੀਟਰ ਕੱਢਤਾ ਇਹਦਾ।
ਠੀਕ ਹੈ, ਸਵੇਰੇ। ਤੇ ਬਾਈ ਜੀ ਦੁੱਧ ਕਿੰਨਾ ਮੰਨ ਕੇ ਲਵੇ ਬੰਦਾ ਐਤਕੀ?
ਦੁੱਧ ਬਾਈ ਪਾ ਦੂ 32-33 ਲੀਟਰ।
ਕਹਿੰਦਾ ਭਾਵ 30 ਤੋਂ ਪਾਰ ਵਾਲੀ ਬੈੜ ਹੈਗੀ ਆ।
ਹਾਂ, 30 ਤੋਂ ਪਾਰ ਵਾਲੀ ਬਾਈ।
ਤੇ ਚੋਣ ਚਵਾ ਜੇਰ ਧਾਰ ਜਮਾ ਓਕੇ ਆ।
ਓਕੇ ਹੈ ਬਾਈ, ਫੁੱਲ ਗਾਰੰਟੀ ਹੋਊ ਆਪਣੀ।
ਠੀਕ ਆ, ਉਸ ਗੱਲੋਂ ਬੰਦਾ ਬੇਫਿਕਰ ਹੋ ਜੀ ਹਨਾ।
ਹਾਂ ਹਾਂ ਬਾਈ।
ਤੇ ਇਹਦਾ ਆਪਾਂ ਰੇਟ ਵਗੈਰਾ ਕੀ ਰੱਖਿਆ ਜੀ?
ਰੇਟ ਬਾਈ ਆ ਇਹਦਾ ਕਰਦੇ ਆਪਾਂ 1,55,000, ਮਾਨ ਤਾਨ ਕਰ ਦਿਆਂਗੇ।
ਮਾੜਾ ਮੋਟਾ ਮਾਨਤਾਨ ਕਰ ਦਾਂਗੇ। ਠੀਕ ਹੈ, ਅੱਗੇ ਦੂਜੇ ਨੰਬਰ।
ਬਾਕੀ ਕੱਦ ਕੁੱਦ ਦੀ ਦੇਖ ਬਾਈ।
ਠੀਕ ਆ, ਵੱਡੇ ਸਾਈਜ਼ ਦੇ ਵਿੱਚ ਆ ਗਈ।
ਹਾਂ ਹਾਂ,
1.55 ਜੋ ਨਰਮ ਮੌਕੇ ਤੇ ਹੋ ਜਾਊਗੀ।
ਹੋ ਜੂ ਬਾਈ।
ਅੱਗੇ ਆਪਾਂ ਦੂਜੀ ਵਾਰ ਦੇਖਣੀ ਆ। ਇਹ ਕਿਹੜਾ ਸੂਆ ਸੂੰਦੀ ਆ ਜੀ?
ਇਹ ਦੂਜਾ ਸੂੰਦੀ ਆ ਬਾਈ।
ਇਹ ਆਪਣਾ ਜਰਸੀ ਚ ਆ ਗਈ ਹਨਾ, HF ਦਾ ਕ੍ਰਾਸ ਦੇ ਨਾਲ।
ਹਾਂ ਹਾਂ ਬਾਈ।
ਤੇ ਕਹਿ ਦਿਨ ਲੈ ਜੂਗੀ ਸੂਣ ਦੇ?
ਇਹਦਾ ਹਫਤਾ ਪਿਆ ਬਾਈ ਹਜੇ।
ਇੱਕ ਹਫਤਾ ਸੂਣ ਚ ਬਾਕੀ।
ਹਾਂ, ਇਹਨੇ ਦਿੱਤਾ 16 ਲੀਟਰ ਬਾਈ।
ਇਹਨੇ ਪਲੂਣ ਨੇ ਦੁੱਧ ਕਿੰਨਾ ਕੁ ਦਿੱਤਾ ਜੀ? 16 ਲੀਟਰ ਦੁੱਧ, ਤੇ ਦੁੱਧ ਵੀ ਵਧੀਆ ਫੈਟ ਵਾਲਾ ਦਿੰਦੀ ਹੋਈ ਜਮਾ।
ਹਾਂ ਹਾਂ, ਜਮਾ ਫਾਇੜ ਵਾਲਾ ਬਾਈ।
ਤੇ ਇਹਦਾ ਰੇਟ ਆਪਾਂ ਕੀ ਰੱਖਿਆ?
ਇਹਦਾ ਰੇਟ 82,000 ਰੁਪਿਆ ਬਾਈ।
ਮਾਨਤਾਨ ਹੋ ਜਾਊਗਾ।
ਠੰਡੀ ਸੀਲ ਬਾਹਲੀ ਆ, ਕਿਵੇਂ ਮਰਜੀ ਬੈਠੀ ਜਾਵੇ ਬੰਦਾ ਲੈ।
ਠੀਕ ਹੈ, ਕਹਿੰਦਾ ਆਪਾਂ 20 ਕਿਲੋ ਦੁੱਧ ਮੰਨ ਕੇ ਲੈ ਲਿਆ ਕੀ ਬੰਦਾ।
ਹਾਂ, 20 ਕਿਲੋ ਬਾਈ ਮੌਜ ਨਾਲ।
ਠੀਕ ਹੈ, ਧੋਰੀ ਬਾਹਰ ਨੂੰ ਇਹਨੂੰ। ਸੋ ਵੀਰੋ ਦੂਜੇ ਨੰਬਰ ਆਪਾਂ ਜਿਹੜੀ ਬੈੜ ਦੇਖਿਆ, ਰੇਟ ਇਹਦਾ 82,000 ਰੁਪਏ, 16-17 ਕਿਲੋ ਦੁੱਧ ਪਲੂਣ ਨੇ ਹਕੀਕਤ ਦਿੱਤਾ, ਘਰੇਲੂ ਬੈੜ ਆ। ਕੋਈ ਵੀਰ ਦਾ ਮੰਨ ਕੇ ਚਲੋ ਗੱਲਾਂ ਜਿੰਨੀਆਂ ਕਰੀਆਂ ਵੀਰ ਨੇ ਜਮਾ ਜੈਨੂਅਨ ਕਰੀਆਂ।
ਬਾਈ, ਕਿਵੇਂ ਮਰਜੀ ਲੈ ਬਹਿ ਜਾ ਯਾਰ, ਖੜਾ ਕੇ ਲੈ, ਇੰਨੀ ਠੰਡੀ ਸੀਲ ਆ ਲੈ।
ਠੀਕ ਆ, ਠੰਡੀ ਸੀ ਲੈਣੀ ਆਂਤੀ ਕੋਈ ਨਹੀਂ ਹਨਾ।
ਹਾਂ ਹਾਂ, ਲੈ ਆਹ ਖੜੀ ਆ ਮੌਜ ਨਾਲ।
ਤੇ 82 ਚ ਮਾਨਤਾਨ ਕਰ ਦਾਂਗੇ।
ਮਾਨਤਾਨ ਕਰ ਦਿਆਂਗੇ ਬਾਈ।
ਠੀਕ ਹੈ, ਲੈ ਚੱਲ ਬੰਦੇ। ਸੋ ਵੀਰੋ 82,000 ਦੇ ਵਿੱਚੋਂ ਮਾਨਤਾਨ ਮੌਕੇ ਤੇ ਹੋ ਜਾਊਗਾ। ਤੇ ਦੂਜਾ ਸੂਆ ਸੂਣ ਦੇ ਵਿੱਚ ਇਹਦੇ ਅੱਜ ਹਫ਼ਤਾ ਕੁ ਬਾਕੀ ਪਿਆ। ਪਿੰਡ ਕੋਟ ਦੋਨਾ, ਦੋ ਬੇੜਾ ਦਿਖਾਤੀਆਂ, ਜ਼ਿਲ੍ਹਾ ਬਰਨਾਲਾ। ਕੋਈ ਵੀ ਨਾ ਕਿਸੇ ਵੀਰ ਦੇ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।